ਬਸੀ ਪਠਾਣਾਂ ਵਿਖੇ ਸਥਿਤ ਅਗਰਵਾਲ ਧਰਮਸ਼ਾਲਾ ਵਿਖੇ khatu shyam ਜੀ ਦਾ ਪਹਿਲਾ ਸੰਗੀਤਮਈ sankirtan ਅਤੇ ਵਿਸ਼ਾਲ ਭੰਡਾਰਾ ਸ਼੍ਰੀ ਸ਼ਾਮ ਬਾਲਾਜੀ ਪਰਿਵਾਰ ਵੱਲੋਂ ਸਮੂਹ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਗਿਆ, ਜਿਸ ਵਿੱਚ ਸ਼ਹਿਰ ਬਸੀ ਪਠਾਣਾਂ ਤੋਂ ਆਲੇ ਦੁਆਲੇ ਦੇ ਸ਼ਹਿਰ ਦੀ ਸੰਗਤ ਨਤਮਸਤਕ ਹੋਈ ਅਤੇ khatu shyam ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਸਮਾਗਮ ਵਿੱਚ ਹਾਜ਼ਰੀ ਲਗਵਾਈ। ਇਸ ਸਮਾਗਮ ਵਿੱਚ ਸ਼੍ਰੀ ਰਾਜੀਵ ਰਾਜਾ ਪਟਿਆਲਾ ਅਤੇ ਮਾਧਵ ਰਹੇਜਾ ਪਟਿਆਲਾ ਨੇ ਆਪਣੇ ਭਜਨਾਂ ਨਾਲ ਸੰਗਤਾਂ ਨੂੰ ਮੰਤਰਮੁਗਧ ਕੀਤਾ।
ਸਭ ਤੋਂ ਪਹਿਲਾਂ ਤਾਂ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੇ ਵੀ ਦਰਸ਼ਕ ਸੁਣ ਰਹੇ ਨੇ, ਬਹੁਤ-ਬਹੁਤ ਮੁਬਾਰਕਾਂ। ਅੱਜ khatu shyam ਜੀ ਦਾ ਸਮਾਗਮ ਕਰਵਾਇਆ ਗਿਆ, ਪ੍ਰੋਗਰਾਮ ਕਰਵਾਇਆ ਗਿਆ ਤੇ ਬਸੀ ਦੇ ਵਿੱਚ ਮੈਨੂੰ ਪਤਾ ਲੱਗਿਆ ਇਹ ਪਹਿਲਾ ਪ੍ਰੋਗਰਾਮ ਹੈਗਾ ਆਪਣਾ। ਸੋ ਮਨ ਨੂੰ ਇੱਕ ਤਸੱਲੀ ਮਿਲੀ, ਖੁਸ਼ੀ ਮਿਲੀ। ਆਹ ਸਾਰੀ ਮੈਨੇਜਮੈਂਟ ਖੜੀ ਹੈ, ਮੈਂ ਇਹਨਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪ੍ਰਭੂ ਜੀ ਦੇ ਦਰਸ਼ਨ ਕਰਵਾਏ ਤੇ ਅੱਜ ਇੰਨੀ ਸੰਗਤ ਦੇ ਅਸੀਂ ਦਰਸ਼ਨ ਕੀਤੇ। ਤੇ ਮੈਂ ਅੱਜ ਠੰਡ ਹੋਣ ਦੇ ਬਾਵਜੂਦ ਮੈਂ ਇਸ ਗੱਲ ਤੋਂ ਹੈਰਾਨ ਆ ਕਿ ਹਜੇ ਵੀ ਸੰਗਤ ਦੇ ਆਉਣ ਦੀ ਲੜੀ ਜਿਹੜੀ ਆ ਉਹ ਟੁੱਟ ਨਹੀਂ ਰਹੀ। ਸੋ ਇਹ ਪਿਆਰ ਆ ਪ੍ਰਭੂ ਜੀ ਦੇ ਪ੍ਰਤੀ, ਭਗਵਾਨ ਜੀ ਦੇ ਪ੍ਰਤੀ, khatu shyam ਜੀ ਦੇ ਪ੍ਰਤੀ। ਸੋ ਮੈਂ ਸਾਰੀ ਮੈਨੇਜਮੈਂਟ ਦਾ ਧੰਨਵਾਦ ਕਰਦਾ ਤੇ ਮੈਂ ਚਾਹੁੰਦਾ ਅੱਗੋਂ ਵੀ ਇਦਾਂ ਦੇ ਪ੍ਰੋਗਰਾਮ ਹੁੰਦੇ ਰਹਿਣ। ਇੱਕ ਮੈਂ ਹੋਰ ਇਹਨਾਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਸਾਰੇ ਇੱਕ ਵਾਰੀ ਕਹਿੰਦੇ ਤੁਸੀਂ ਦਰਸ਼ਨ ਕੀਤੇ ਨੇ, ਮੈਂ ਕਿਹਾ ਮੈਂ ਤਾਂ ਨਹੀਂ ਕੀਤੇ, ਤੁਹਾਡੇ ਜ਼ਰੂਰ ਕਰਾਵਾਂਗੇ ਜੀ ਤੇ ਬੱਸ ਵੀ ਜ਼ਰੂਰ ਆਪਾਂ ਇੱਥੋਂ ਲੈ ਕੇ ਜਾਵਾਂਗੇ। ਸੋ ਬੜੀ ਜਲਦੀ ਬੱਸ ਲੈ ਕੇ ਜਾਵਾਂਗੇ। ਸੋ ਜਿੰਨੀ ਵੀ ਸੰਗਤ ਜਾਣਾ ਚਾਹੂਗੀ ਉਹ ਬੱਸ ਦੇ ਵਿੱਚ ਆਪਾਂ ਲੈ ਕੇ ਜਾਵਾਂਗੇ। ਮੁੱਖ ਮੰਤਰੀ ਜਿਹੜੀ ਮਾਨ ਸਾਹਿਬ ਨੇ ਤੀਰਥ ਯਾਤਰਾ ਸਕੀਮ ਸ਼ੁਰੂ ਕੀਤੀ ਆ, ਉਹਦੇ ਥਰੂ ਆਪਾਂ ਜ਼ਰੂਰ ਲੈ ਕੇ ਜਾਵਾਂਗੇ। ਸੋ ਸਾਰਿਆਂ ਨੂੰ ਫਿਰ ਤੋਂ ਬਹੁਤ ਬਹੁਤ ਮੁਬਾਰਕਬਾਦ। ਮੈਂ ਤੁਹਾਨੂੰ, ਤੁਸੀਂ ਵੀ ਭਰਾ ਹੋ ਸਾਡੇ, ਸਾਰੇ ਖੜੇ ਆ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਖੁਸ਼ ਰਹੋ, ਤੰਦਰੁਸਤ ਰਹੋ। ਆਪਾਂ ਜਿਹੜਾ ਕੰਮ ਨਹੀਂ ਪਿਛਲੇ ਸਮਿਆਂ ਦੌਰਾਨ ਕਰ ਪਾਏ, ਕੋਈ ਕਮੀਆਂ ਰਹਿ ਗਈਆਂ 2023 ਚ, ਆਪਾਂ 24 ਚ ਉਹ ਕੰਮ ਜਿਹੜੇ ਆ ਪੂਰੇ ਕਰੀਏ। ਸੋ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਸਰ, ਪਹਿਲੀ ਵਾਰ ਕਰਵਾਇਆ ਜਾ ਰਿਹਾ ਹੈ ਪ੍ਰੋਗਰਾਮ ਔਰ ਤੁਸੀਂ ਦੇਖ ਹੀ ਰਹੇ ਹੋ ਵੀ ਸਾਡੇ ਸ਼ਹਿਰ ਨੇ ਕਿੰਨਾ ਸਹਿਯੋਗ ਦਿੱਤਾ ਹੈ ਔਰ ਕਿੰਨਾ ਇਕੱਠ ਹੈ ਸਾਡੇ ਪ੍ਰੋਗਰਾਮ ਦੇ ਵਿੱਚ। ਬਹੁਤ ਧੰਨਵਾਦ ਕਰਦੇ ਹਾਂ ਅਸੀਂ।
ਕਿਹਨਾਂ ਵੱਲੋਂ ਕਰਵਾਇਆ ਜਾ ਰਿਹਾ ਜੀ?
ਸ਼੍ਰੀ ਸ਼ਾਮ ਬਾਲਾ ਜੀ ਪਰਿਵਾਰ ਵੱਲੋਂ ਕਰਾਇਆ ਜਾ ਰਿਹਾ ਜੀ। ਬਾਹਰੋਂ ਆਏ ਸੱਜਣਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਸ਼ਹਿਰ ਵਾਸੀਆਂ ਦਾ ਵੀ ਧੰਨਵਾਦ ਕਰਦੇ ਹਾਂ। ਮੀਡੀਆ ਰਾਹੀਂ ਅਸੀਂ ਸਾਰੇ ਬੱਚਿਆਂ ਨੂੰ ਵੀ ਅੱਗੇ ਜਾਗਰੂਕ ਕਰਨਾ ਚਾਹੁੰਦੇ ਹਾਂ ਵੀ ਉਹ ਵੀ ਵੱਧ ਚੜ੍ਹ ਕੇ ਹਿੱਸਾ ਲੈਣ, ਸਾਡੇ ਨਾਲ ਜੁੜਨ, ਅਸੀਂ ਅੱਗੇ ਜੁੜ ਸਕੀਏ ਬਾਬਾ ਸ਼ਾਮ ਦੇ ਨਾਲ। ਬਹੁਤ ਧੰਨਵਾਦ ਕਰਦੇ ਹਾਂ ਅਸੀਂ ਮੀਡੀਆ ਦਾ ਵੀ।
ਸਰ, ਕਿੰਨਵਾਂ ਪ੍ਰੋਗਰਾਮ ਕਰਵਾਇਆ ਜਾ ਰਿਹਾ?
ਸਰ, ਪਹਿਲੀ ਵਾਰ ਕਰਵਾਇਆ ਜਾ ਰਿਹਾ ਹੈ ਪ੍ਰੋਗਰਾਮ। ਮਿੰਨੀ ਵਰਿੰਦਾਵਨ ਕਿਹਾ ਜਾਂਦਾ ਜੀ, ਉਹ ਆਪਾਂ ਦੇਖਦੇ ਹੀ ਹਾਂ। ਹਰ ਵਰਿੰਦਾਵਨ ਤੱਕ ਆਪਣਾ ਸ਼ਹਿਰ ਬਹੁਤ ਜ਼ਿਆਦਾ ਪਪੂਲਰ ਹੈ, ਮਸ਼ਹੂਰ ਹੈ। ਔਰ ਅਸੀਂ ਮਤਲਬ ਠਾਕੁਰ ਜੀ ਦੇ ਵੀ ਬਹੁਤ ਵੱਡੇ ਭਗਤ ਹੈ, ਰਾਧਾ ਰਾਣੀ ਜੀ ਦੇ। ਔਰ ਅਸੀਂ ਚਾਹੁੰਦੇ ਹਾਂ ਹਰ ਸਾਲ ਅਸੀਂ ਇਸ ਪ੍ਰੋਗਰਾਮ ਨੂੰ ਕਰਵਾਈਏ, ਹਰ ਸੰਸਥਾ ਨਾਲ ਜੁੜੀਏ ਜੋ ਧਾਰਮਿਕ ਪ੍ਰੋਗਰਾਮ ਕਰਾਉਂਦੀ ਹੈ।